ਪੀਣੇ ਦਾ ਨਹੀਂ ਸ਼ੌਕ ਉਹ ਕੀ ਆਵਾਜ਼ ਆ ਭਾਈ ਹਾਏ ਪੀਣੇ ਦਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਪਰ ਤੇਰੀਆਂ ਦੁੱਖਾਂ ਦੇ ਸਤਾਏ ਹੋਏ ਪੀਨੇ ਆਏ ਖੜੇ ਕਦੋਂ ਦੇ ਮਰ ਮੁਕ ਜਾਂਦੇ ਪਰ ਤੇਰੀਆਂ ਪੀੜਾ ਨਹੀਂ ਸ਼ੋਕ ਲੋਕੀ ਆਖਦੇ ਸ਼ਰਾਬੀ ਸਦਾ ਬੜੇ ਤੇਰੇ ਤੇ ਪੀੜਾ ਦੀ ਮਜ਼ਾ ਨਹੀਂ ਸੁੱਖ ਦੀ ਨਹੀਂ ਤੂੰ ਸੁੱਖਾ ਮੇਰੇ ਲਈ ਹਦਾਰ ਹੋਏ ਸਦਾ ਬੜੇ ਤੇ ਤੇ ਪੀੜਾ ਦੀ ਮਜ਼ਾ ਨਹੀਂ ਸੁੱਖ ਦੀ ਨਹੀਂ ਤੂੰ